ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਚੱਪਲ ਬਣਾਉਣ ਵਾਲੀਆਂ ਮਸ਼ੀਨਾਂ ਵਿਕਾਊ ਨੇ ਜੀ, ਪਿੰਡ ਛਾਜਲੀ ਸੰਗਰੂਰ। ਬਾਕੀ ਇਹਨਾਂ ਵੀਰਾਂ ਕੋਲੋਂ ਤੁਸੀਂ ਬੱਚਿਆਂ ਦੀਆਂ, ਜੈਂਟਸ ਦੀਆਂ, ਲੇਡੀਜ਼ ਦੀਆਂ ਚੱਪਲਾਂ ਤਿਆਰ ਕੀਤੀਆਂ ਹੋਈਆਂ ਵੀ ਲਿਜਾ ਸਕਦੇ ਹੋ। ਮਸ਼ੀਨ ਦਾ ਰੇਟ ਹੈ 60,000। ਤੁਸੀਂ ਵੀ ਆਪਣਾ ਕੰਮ ਸਟਾਰਟ ਕਰ ਸਕਦੇ ਹੋ ਤੇ ਜਿਹੜਾ ਚੱਪਲਾਂ ਬਣਾਉਣ ਵਾਲਾ ਮਟੀਰੀਅਲ ਹੈ, ਉਹ ਵੀ ਇਹਨਾਂ ਵੀਰਾਂ ਕੋਲੋਂ ਮਿਲਦਾ ਹੈ। ਨੰਬਰ ਤੁਸੀਂ ਨੋਟ ਕਰ ਲਓ, 9256431408। ਇਸ ਨੰਬਰ ਤੇ ਕਾਲ ਕਰਕੇ ਮਸ਼ੀਨਾਂ ਤੇ ਮਟੀਰੀਅਲ ਖਰੀਦ ਸਕਦੇ ਹੋ। ਸਵਰਾਜ 744 ਟਰੈਕਟਰ ਵਿਕਾਊ ਹੈ ਜੀ, 2008 ਮਾਡਲ ਹੈ ਜੀ, 3 ਸਪੀਡ, ਏਰੀਆ ਪਿੰਡ ਜੀਵਨ ਸਿੰਘ ਵਾਲਾ, ਰੇਟ 2,90,000, 2,90,000 ਰੁਪਏ ਰੇਟ ਰੱਖੇ ਗਏ। 2008 ਮਾਡਲ ਹੈ ਜੀ। 97811 49462, ਇਸ ਨੰਬਰ ਤੇ ਫੋਨ ਕਰਕੇ ਸਵਰਾਜ 744 ਟਰੈਕਟਰ 2008 ਮਾਡਲ 2,90,000 ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਵਾਹਿਗੁਰੂ ਜਰੂਰ ਲਿਖਿਓ। ਜਿਨ VXI ਗੱਡੀ ਵਿਕਾਊ ਹੈ ਜੀ, 2006 ਮਾਡਲ, RC 2010 ਦੀ ਹੈ ਜੀ। RC 2010 ਦੀ ਬਣਵਾਈ ਹੋਈ ਹੈ, ਪਾਸਿੰਗ 2025 ਤੱਕ ਹੈ ਜੀ। ਰੇਟ ਹੈ 85,000। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਜਮਾ ਓਕੇ ਕੰਡੀਸ਼ਨ ਦੀ ਗੱਡੀ ਹੈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ। 6 ਮਾਡਲ ਹੈ ਜੀ। 94641 39928, 94641 39928, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਿਨ VXI ਗੱਡੀ 2006 ਮਾਡਲ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2016 ਮਾਡਲ, 90% ਟਾਇਰਾਂ ਦੀ ਕੰਡੀਸ਼ਨ, ਪੰਜਾਬ ਨੰਬਰ, ਏਰੀਆ ਭਦੌੜ, 2200 ਘੰਟਾ ਚੱਲਿਆ ਜੀ, ਗੁੱਡ ਕੰਡੀਸ਼ਨ ਹੈ, 5,40,000 ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਮਾਲਕ ਵੀਰ ਦਾ ਨੰਬਰ ਹੈ ਜਿਹੜਾ ਤੁਸੀਂ ਨੋਟ ਕਰ ਲਓ, 9815768939। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 ਟਰੈਕਟਰ 2016 ਮਾਡਲ 5,40,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜੌਨ ਡੀਅਰ 5050 ਈ ਟਰੈਕਟਰ ਵਿਕਾਊ ਹੈ ਜੀ, 2014 ਮਾਡਲ, 3 ਸਪੀਡ, ਏਰੀਆ ਜੀ ਪਿੰਡ ਹਵਾਰਾ ਕਲਾਂ, ਫਤਿਹਗੜ੍ਹ ਸਾਹਿਬ। ਰੇਟ ਦੀ ਗੱਲ ਕਰੀਏ ਤਾਂ 5,25,000 ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ ਜੀ। 2014 ਮਾਡਲ, 3 ਸਪੀਡ, ਜੌਨ ਡੀਅਰ 5050 ਈ ਟਰੈਕਟਰ ਵਿਕਾਊ ਹੈ ਜੀ, 5,25,000 ਰੁਪਏ ਰੇਟ ਹੈ। 83 ਪੂਰਾ 610 692, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ।
Ciaz ਗੱਡੀ ਵਿਕਾਊ ਹੈ ਜੀ, 2015 ਮਾਡਲ ਗੱਡੀ ਹੈ, ਦੂਜੇ ਨਾਂ ਹੈ, 1,12,000 ਚੱਲੀ ਹੈ ਜੀ, 16 ਇੰਚ ਅਲਾਏ, ਏਰੀਆ ਲੁਧਿਆਣਾ, ਰੇਟ 4,90,000 ਰੁਪਏ ਡਿਮਾਂਡ ਹੈ ਜੀ। 4,90,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਗੱਡੀ ਦੇ ਕਾਗਜ਼ ਵਗੈਰਾ ਪੂਰੇ ਨੇ ਜੀ, ਏਸੀ ਹੀਟਰ ਵਧੀਆ ਚੱਲਦਾ, ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ, ਕੋਈ ਐਕਸੀਡੈਂਟ ਨਹੀਂ ਹੈਗਾ, ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। 86996 3054, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਸਟੈਂਡਰਡ 450 ਟਰੈਕਟਰ ਵਿਕਾਊ ਹੈ ਜੀ, 2003 ਮਾਡਲ ਹੈ ਜੀ, 3,18,000 ਰੁਪਏ ਟਰੈਕਟਰ ਦਾ ਰੇਟ ਰੱਖਿਆ ਗਿਆ। ਏਰੀਆ ਜੀ ਪਿੰਡ ਰੋਮਾਣਾ, ਅਲਵੇਲ ਸਿੰਘ ਜੈਤੋ, 98720 84311, ਇਸ ਨੰਬਰ ਤੇ ਫੋਨ ਕਰਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਸਟੈਂਡਰਡ 450 ਟਰੈਕਟਰ ਨੂੰ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਕੋਲੇ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ, ਮਾਡਲ 2023 ਹੈ ਜੀ, ਏਰੀਆ ਬੀਰੇਵਾਲਾ ਜੱਟਾ ਮਾਨਸਾ, 94645 92862, 94645 92862, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ 2023 ਮਾਡਲ ਹੈ ਜਿਹੜੀ, ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਹੈ ਜਿਹੜੀ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ। ਮਹਿੰਦਰਾ 265 ਟਰੈਕਟਰ ਵਿਕਾਊ ਹੈ ਜੀ, 93 ਮਾਡਲ ਹੈ ਜੀ, ਰੇਟ 1,10,000। ਇੱਕ ਸਕਾਟ ਟਰੈਕਟਰ ਵਿਕਾਊ, 1993 ਮਾਡਲ, 85,000 ਰੁਪਏ ਦਾ ਰੇਟ ਰੱਖਿਆ ਗਿਆ ਜੀ, area Muktsar Sahib. Scott tractor weight ਕਰਕੇ ਵੀ ਦੇ ਦੇਣਗੇ 60 ਰੁਪਏ ਕਿਲੋ। ਸਕਾਟ ਟਰੈਕਟਰ ਹੈ ਜੀ ਜਿਹੜਾ ਉਹ ਤੋਲ ਕੇ ਦੇ ਦੇਣਗੇ 60 ਰੁਪਏ ਕਿਲੋ। ਜੇਕਰ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਨੰਬਰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਜੀ, ਨੋਟ ਕਰ ਲਓ, 98760 82067, 98760 82067, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਅਤੇ ਸਕਾਟ ਟਰੈਕਟਰ ਹੈ ਜਿਹੜੇ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਬਹੁਤ ਘੈਂਟ ਵੀਡੀਓ ਲੈ ਕੇ ਆਏ ਹਾਂ। ਕਈ ਵੀਰਾਂ ਦੀ ਡਿਮਾਂਡ ਸੀਗੀ ਕਿ ਜ਼ਮੀਨ ਦੇ ਨਾਲ ਜੇਕਰ ਕੋਈ ਮਕਾਨ ਬਣਿਆ ਬਣਾਇਆ ਮਿਲ ਜਾਵੇ ਤਾਂ ਉਹਨਾਂ ਵੀਰਾਂ ਦੀ ਡਿਮਾਂਡ ਤੇ ਲੈ ਕੇ ਆਏ ਹਾਂ ਜੀ। 9.5 ਕਿੱਲੇ ਜ਼ਮੀਨ ਵਿਕਾਊ ਆ, ਵਿੱਚ 6.5 ਦੀ ਮੋਟਰ ਲੱਗੀ ਹੈ, ਇੱਕ ਕਨੈਕਸ਼ਨ ਵੀ ਹੈ ਜੀ, ਸੋਲਰ ਮੋਟਰ ਵੀ ਲੱਗੀ ਹੈ। 2022 ਚ ਕੋਠੀ ਜ਼ਮੀਨ ਦੇ ਨਾਲ ਵਿਕਾਊ ਹੈ ਜੀ, 2022 ਦੇ ਵਿੱਚ ਬਣਾਈ ਸੀਗੀ। ਏਰੀਆ ਪਿੰਡ ਜਗਤ ਸਿੰਘ ਵਾਲਾ ਮੁਕਤਸਰ, ਰੇਟ 29 ਲੱਖ ਰੁਪਇਆ ਕਿੱਲੇ ਦਾ, 62809 46336, ਇਸ ਨੰਬਰ ਤੇ ਫੋਨ ਕਰਕੇ ਵਿੱਚ ਕੋਠੀ ਅਤੇ 9.5 ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ।
ਆਹ ਉਤਲਾ ਬੋਰ ਆ ਜੀ ਸੋਲਰ, ਉਹ ਡੂੰਘੀ ਮੋਟਰ ਹੈ, ਡੂੰਘਾ ਬੋਰ ਆ 550 ਫੁੱਟ। ਆਹ zameen ਆਪਣੀ ਐਂ ਜਾਂਦੀ ਹੈ 2 ਕਿੱਲੇ ਰਾਮ। ਆਹ ਆਪਣੇ ਬਾਹਰ ਅੱਗੇ ਆ, ਇੰਨਾ ਫਰੰਟ ਛੱਡਿਆ ਹੋਇਆ ਆਪਾਂ। ਆਹ ਵੱਡਾ ਰਾਹ ਹੈ ਪੰਜ ਕਰਮਾਂ ਦਾ, ਉਹ ਸਾਹਮਣੇ ਪਿੰਡ ਹੈ, ਜਮਾਂ 6-7 ਕਿੱਲੇ ਪਿੰਡ ਆ ਆਪਾਂ ਨੂੰ, ਜਗਤ ਸਿੰਘ ਵਾਲਾ ਪਿੰਡ ਹੈ। ਆਹ ਆਪਣੀ ਕੋਠੀ ਹੈ ਤੇ ਆਹ ਆਪਣਾ ਰਾਹ ਜਾਂਦਾ, ਚੌੜਾ ਰਾਹ ਪੰਜ ਕਰਮਾਂ ਦਾ। ਆਹ ਪੱਖੀ ਹੈ ਜੀ ਸਿੱਧੀ, 2 ਕਿੱਲੇ ਲਾਮਾ ਆ, ਚਾਰ ਖੰਭੇ ਆਪਣੇ ਵਾਹਨ ਚ ਹੈ, ਜਿੱਥੇ ਤੱਕ ਵੱਢਿਆ ਪਿਆ। ਆਹ ਮੇਨ ਗੇਟ ਹੈ ਜੀ, ਆਹ ਕੋਠੀ ਹੈ, ਉਹ ਗਰੇਜ ਹੈ, ਉਹ ਪਸ਼ੂਆਂ ਵਾਲਾ ਤੇ ਇੱਧਰ ਤੂੜੀ ਵਾਲਾ।